25 50 ਤੇ ਮੈਨੂੰ ਕਿਤੇ ਮੱਝ ਵਿਖਾ। ਓ ਮਾਈ ਗॉड, ਆ ਮੋਟੇ ਵਾਲਾ ਕੈਮਰਾ ਹੋ ਗਿਆ ਸੀ। ਕੀ ਚਾਹੀਦਾ ਸੋਹਣਿਓ?
ਪ੍ਰਪੋਜ਼ ਡੇ ਲੰਘ ਗਿਆ, ਅੱਜ ਪ੍ਰਪੋਜ਼ ਡੇ ਆ ਤੇ ਗੁਲਾਬ ਦੇ ਫੁੱਲ ਅੱਜ ਲੈਂਦਾ ਫਿਰਦਾ। ਪਹਿਲਾਂ ਮੱਝ ਨੂੰ ਖਵਾਤਾ ਵਾ, ਭਾਬੀ ਗੁੱਸੇ ਹੋ ਗਈ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
25 50 ਤੇ ਮੈਨੂੰ ਕਿਤੇ ਮੱਝ ਵਿਖਾ। ਓ ਮਾਈ ਗॉड, ਆ ਮੋਟੇ ਵਾਲਾ ਕੈਮਰਾ ਹੋ ਗਿਆ ਸੀ। ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ ਜੂਈ, ਕੀ ਹਾਲ ਏ? ਠੀਕ ਠਾਕ? ਕਾਫੀ ਓ ਬੱਲੇ, ਆਪਾਂ ਚਾਹ ਚੂ ਤਾਂ ਪੀਂਦੇ ਨਹੀਂ ਅੱਜ ਕੱਲ, ਕਾਫੀ ਪੀਂਦੇ। ਕਾਫੀ ਫਰੈਂਡੋ, ਕਾਫੀ ਕਾਫੀ। ਅੱਜ ਹੀ ਧੁੱਪ ਨਿਕਲੀ ਤੇ ਆਪਾਂ ਮਾਰੀਆਂ ਲਾ ਕੇ ਹੁੱਡੀਆਂ ਵੀ ਸਿਰ ਤੇ। ਹਾਂਜੀ ਯਾਰ, ਮੈਂ ਤਾਂ ਹੈਰਾਨ ਆ, ਜਿੰਨੀਆਂ ਕੈਨੇਡਾ ਦੇ ਵਿੱਚ ਕੁੜੀਆਂ ਨਾ, ਜਿੰਨੀਆਂ ਉਹ ਗੱਡੀਆਂ ਦੀਆਂ ਪ੍ਰਮੋਸ਼ਨਾਂ ਕਰਦੀਆਂ, ਓਏ ਹੋਏ, ਉਹਨਾਂ ਨੂੰ ਠੰਡ ਹੀ ਨਹੀਂ ਲੱਗਦੀ ਯਾਰ। ਜ਼ੀਰੋ ਟੈਂਪਰੇਚਰ ਤੋਂ ਮਾਈਨਸ ਜਾਈਆਂ ਜੇ ਤਾਂ ਵੀ ਨਹੀਂ ਠੰਡ ਲੱਗਦੀ ਯਾਰ। ਪਤਾ ਨਹੀਂ ਕਿਹੜੇ ਖਰੋੜੇ ਖਾਂਦੀਆਂ ਆ ਇਹ ਯਾਰ। ਮੈਨੂੰ ਵੀ ਦੱਸੋ, ਇਹਨਾਂ ਨੂੰ ਠੰਡ ਕਿਉਂ ਨਹੀਂ ਲੱਗਦੀ? ਤੇ ਬਾਕੀ ਸਾਰਾ ਬਰੈਂਪਟਨ ਗੱਡੀਆਂ ਵੇਚਣ ਲੱਗ ਪਿਆ ਯਾਰ। ਕੀ ਚਾਹੀਦਾ ਸੋਹਣਿਓ? ਗੱਡੀ 15 ਮਿੰਟਾਂ ਦੇ ਵਿੱਚ 15 ਸਾਲ ਲਈ ਜਵਾਕ ਕਰਜ਼ਾਈ ਕਰਨ ਡਿਆ ਏ। ਮਤਲਬ ਤੁਸੀਂ ਸਮਝ ਹੀ ਸਕਦੇ, ਕਿਸ਼ਤਾਂ, ਇੰਸ਼ੋਰੈਂਸ, ਫਿਊਲ। ਓ ਮਾਈ ਗॉड, ਮੈਂ ਫਿਊਲ ਕਹਤਾ। ਇੰਨੀ ਇੰਗਲਿਸ਼ ਮੈਨੂੰ ਯਾਰ ਆ ਜਾਂਦੀ ਕਦੇ ਕਦੇ। ਹਾਏ ਅੱਲਾ, ਇੰਨੀ ਇੰਗਲਿਸ਼, ਵਾਹਿਗੁਰੂ। ਓ ਹੋ ਹੋ ਹੋ, ਇੰਨੀ ਇੰਗਲਿਸ਼ ਮੇਰੇ ਅੰਦਰ ਵੜੀ ਜਾਂਦੀ, ਮੈਂ ਵੇਖ ਵੇਖ ਉਹਨਾਂ ਨੂੰ ਇੰਗਲਿਸ਼ ਆਪ ਪਿੱਛੇ ਐਵੇਂ ਨਾਨ ਸਟਾਪ ਬੋਲੀ ਜਾਂਦੇ। ਹੈਲੋ, ਸੁਣਦਾ ਹੀ ਕੋਈ ਨਹੀਂ ਆਪਣੀ। Good morning.
ਨਾ ਮਾਰੀ, ਨਾ ਮਾਰੀ Guggu, ਨਾ ਮਾਰੀ, ਨਾ ਮਾਰੀ, ਨਾ ਮਾਰੀ।
ਤੇਰਾ ਮਰਾਸਾ ਬਣ ਜਾਣਾ ਹੁੰਦਾ।
ਉਧਰ ਕੌਣ ਗੱਡੀ ਸਿੱਧੀ ਕਰੀ ਲੈ ਆਇਆ?
ਤੂੰ ਭਰਾ ਆ ਨਾ ਮਾਰੀ, ਨਾ ਮਾਰੀ, ਸਿਰ ਤੇ ਨਾ ਖਾ ਲੀਆਂ ਮੇਰੇ ਨਾਲ ਕੀ ਵੱਜਣੀ ਕਿਤੇ।
ਆਹੋ।
ਮੈਂ ਝੱਟ ਹੈਲੋ ਤੇ ਤੂੰ ਮਰ ਮੁਰ ਜਾਣਾ ਥਾਂ ਤੇ।
ਨਾ ਮਾਰੀ ਉਹਦੇ, ਨਾ ਮਾਰੀ। ਆਹੋ, ਬਚ ਗਿਆ ਅੱਜ ਸਨੋਵਰਾ ਵੇਲਾ ਬਚਾ ਲਿਆ ਮੈਂ ਤੈਨੂੰ ਭਰਾ ਨੇ।
ਦੋ ਵਾਰੀ ਵੱਜ ਗਏ ਸਿਰ ਤੇ ਵੀ ਛਿੱਤਰ ਖਾ ਲਏ ਮੈਂ ਵੀ।
ਹਾਂ, ਮੁੱਕੀਆਂ ਖਾ ਲੀਆਂ ਧੱਕੇ ਨਾਲ।
ਆਇਓ ਮੈਨੂੰ ਕਹਿੰਦਾ ਇੱਧਰ ਫਿੱਟ ਪਵਾਇਆ।
ਏ ਭਰਾਵਾ, ਇਕੱਠਾ ਦੌਦ ਬਣਿਆ ਫਿਰਦਾ ਤੂੰ, ਰਹਿਣ ਦੇ ਢੂਈ ਮਾਰੇ ਨੂੰ।
ਹਜੇ ਲੱਗੂਗਾ ਟਾਈਮ।
ਏ ਅੱਡ ਵੇਖੀ ਜੋਤ ਦੌਦ ਬਣਿਆ ਫਿਰਦਾ ਵੀ ਆਇਆ ਤੂੰ ਕੱਲ ਤੋਂ ਹੀ ਰੱਖ ਲੈ ਬਿਜ਼ਨਸਮੈਨ ਅੰਬਾਨੀਆਂ ਦਾ, ਅੰਬਾਨੀਆਂ ਦਾ ਮੁੰਡਾ ਏ।
ਕੁੜੀ ਕੋਲ ਲੁਧਿਆਣੇ ਮਿਲਣ ਨੂੰ। ਜੋਤ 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 ਬਾਈ ਜੀ, ਜੋ
ਬਈ ਆ ਜੋਤ ਫਲੌਪ ਮੁੰਡਾ।
ਆਹੋ
ਫਲੌਪ ਮੁੰਡਾ, ਫਲੌਪ ਮੁੰਡਾ
ਉਹਦੀ ਸਹੇਲੀ ਫਿਰ ਕੀ ਐ ਨੀ ਕਹਣਾ ਮੈਂ ਚਪੇੜ ਮਾਰੂ।
ਏ ਆਹੋ, ਮਾੜੀ ਗੱਲ ਨਹੀਂ ਕਹਿਣੀ ਕਿਸੇ ਨੇ।
ਆ ਫਿਰ ਕੀ ਮਿਲ ਲਿਆ, ਤੂੰ ਨਹੀਂ ਜਾਣਾ ਸਹੇਲੀ ਮਿਲਣ ਅੱਜ ਖਾ ਖਾ ਤੂੰ।
ਹਾਂ ਇਹ ਇਹਦਾ ਸਕਾਰਪੀਓ ਲੈਣੀ ਇਹਨੇ, ਵੇਲਾ ਅਲਟੋ ਭੰਨੀ ਉਹਦਾ ਵੇਲਾ ਏ।
ਪਾ ਦੀ ਪਾ ਦੀ।
ਕੀ?
ਅਲਟੋ ਭੰਨੀ ਵਾਲਾ ਕਹਿੰਦਾ ਮੈਨੂੰ ਸਕਾਰਪੀਓ ਲੈ ਦੋ। ਆਹ ਅਲਟੋ ਡੈਂਟ ਪੈ ਗਿਆ ਨਾ ਮਗਰਲੇ ਬੰਨੇ। ਇੱਕ ਮਿੰਟ ਰੁਕ ਜਾ ਵੇ, ਰੁਕੀ ਇੱਕ ਮਿੰਟ, ਮਗਰਲੇ ਬੰਨੇ ਡੈਂਟ ਪਾਦਾ ਹੋਣਾ ਇਹਨੇ।
ਰੋਕੀ ਓਏ।
ਸਾਰੀ ਘਸਾਤੀ ਹਲੇ। ਉਹ ਨਾ ਪਲਾਸਟਿਕ ਲੱਗਾ ਹੁੰਦਾ ਤੇ ਤੋੜ ਦੇਣੀ ਸਾਰੀ।
ਕੁੜੇ ਗੋਡੇ ਗੋਡੇ ਧੂਆਂ ਮਾਰੀ ਜਾਣੀ ਜਿਵੇਂ ਜਿਵੇਂ ਚੁੱਲ੍ਹਾ ਪਾ ਲਿਆ ਹੁੰਦਾ ਵਿੱਚ।
ਮੱਛਰ ਮਾਰ ਮਸ਼ੀਨ ਏ ਲਾਈ ਫਿੱਟ ਕਰਾਈਏ ਚ ਚਿੱਕੜ ਚ ਲਈ ਜਾਂਦਾ।
ਲਈ ਕਿੱਧਰ ਜਾਂਦਾ ਲਈ
ਇਹਨੇ ਸਵਾਹ ਲੈਣੀ ਇਸ ਘਰ ਵੇਖ ਲੈ ਕੀ ਕਿੱਦਾਂ ਕਿੱਦਾਂ ਵੇਖ ਲੈ ਗੱਡੀ ਭੰਨੀ ਤੇ ਹੋਇਆ ਜਮਾਂ ਹੀ ਉਹਨੂੰ ਬੇੜਾ ਗਰਕ ਕਰ ਦਿੱਲਾ।
ਹੁਣੇ ਇਹਨਾਂ ਨੂੰ ਸਾਨੂੰ ਹੁਣੇ
ਉੱਥੇ ਰੁਕ ਗਈ ਤੇ ਅੱਗੋਂ ਬਣਾ ਕੇ ਸਵਿਫਟ ਹੋ ਗਏ ਚ ਬੋਲੇ ਜੇ।
ਹੁਣੇ ਕਹਿ ਕੇ ਸਕਾਰਪੀਓ ਲੈ ਰਿਹਾ ਤੇ ਆ ਕੇ ਬੂਹੇ ਭੰਨੀ ਜਾਂਦਾ।
ਆਹ ਵੇਖ ਲੈ ਦੱਸ
ਉਹ ਬੱਸ ਮਰ ਗਿਆ, ਮੱਛਰ ਕਹਾਂ ਲੈ ਆ।
ਪਤਾ ਨਹੀਂ ਬੈਲਟ ਪਾਇਆ ਤੇ ਵਿੱਚ ਵਿਚਾਰੀ ਗਰੀਬਣੀ ਦੇ
ਸਕਾਰਪੀਓ ਲੈਣੀ ਆ। ਇਹ ਨਿਊ ਫਾਰਮ ਹਾਊਸ ਪਾਉਣ ਲੱਗਾ ਮੋਟਾ, ਨਿਊ ਫਾਰਮ ਹਾਊਸ।
ਲਿਆ ਇਹ ਮਸ਼ੀਨ ਵਾਸਤੇ।
ਓਕੇ, ਵੱਡਾ ਸ਼ੈੱਡ ਪਾਉਣ ਲੱਗਾ, ਵੱਡਾ ਉੱਚਾ।
ਹਾਂਜੀ, ਇਹ ਪਾਵਾਂਗੇ 15 ਫੁੱਟ ਚ।
ਇਹ ਕਿੰਨੇ ਫੁੱਟ ਪਾਉਣਾ ਬ్రో? Okay okay okay, thank you so much ਜਾਣਕਾਰੀ ਦੇਣ ਲਈ। ਰੋਜ਼ ਡੇ ਲੰਘ ਗਿਆ, ਅੱਜ ਪ੍ਰਪੋਜ਼ ਡੇ ਆ ਤੇ ਗੁਲਾਬ ਦੇ ਫੁੱਲ ਅੱਜ ਲੈਂਦਾ ਫਿਰਦਾ। ਪਹਿਲਾਂ ਮੱਝ ਨੂੰ ਖਵਾਤਾ ਵਾ, ਭਾਬੀ ਗੁੱਸੇ ਹੋ ਗਈ। ਮੋਟਾ ਕਹਿੰਦਾ ਲਿਆ ਕੇ ਦਿੰਦਾ ਅੱਜ। ਆਹ ਚੱਕ ਫਿਰ, ਇਹ ਆਹ ਚੱਕ ਲਈ। ਉਹ ਭਰਾਵਾ ਰੋਜ਼ ਡੇ ਲੰਘ ਗਿਆ ਵਾ, ਪ੍ਰਪੋਜ਼ ਡੇ ਆ। ਠੀਕ ਹੈ ਫਿਰ, ਵਿਆਹੇ ਬੰਦੇ ਦਾ ਆਹੀ ਹੁੰਦਾ ਨਾ। ਦਿਲ 'ਚ ਪੀੜ ਨਿਕਲੀ, ਮੇਰੇ ਦਿਲ 'ਚ ਪੀੜ।
ਤੁਸੀਂ ਖੋਜ ਕਰੋ ਹਲੇ ਤੁਹਾਡਾ ਹਲੇ ਖੋਜ ਡੇ ਚੱਲ ਰਿਹਾ।
ਸਾਡਾ ਖੋਜ ਡੇ, ਖੋਜ ਕਰਦੇ ਆ।
ਠੀਕ ਹੈ, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਜ਼। ਬਾਕੀ ਗਾਇਜ਼, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।